ਜਲੰਧਰ ਜਿਮਨੀ ਚੋਣਾਂ ਦੇ ਨਤੀਜੇ ਆਣੇ ਸ਼ੁਰੂ ਹੋ ਗਏ ਨੇ, ਤਾਂ ਪਹਿਲੇ ਤਕਰੀਬਨ ਤਿੰਨ ਰਾਊਂਡ ਦੀ ਜਿਹੜੀ ਹੈ ਕਾਊਂਟਿੰਗ ਹੋ ਚੁੱਕੀ ਤੇ ਤਿੰਨ ਰਾਊਂਡ ਦੇ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ ਵੱਡੀ ਲੀਡ ਨਾਲ ਅੱਗੇ ਚੱਲ ਰਹੀ ਹੈ। ਤਾਂ ਲੀਡ ਜਿਹੜੀ ਹੈ 5000 ਤੋਂ ਵੀ ਪਲੱਸ ਜਾ ਚੁੱਕੀ ਹੈ ਔਰ ਇਸ ਦੇ ਵਿੱਚ ਜਿਹੜਾ ਹੈ ਸਾਫ਼ ਤੌਰ ਤੇ ਮੰਨਿਆ ਜਾਵੇ ਕਿ 13 ਰਾਊਂਡ ਨੇ ਤੇ ਜਿਹਦੇ ਵਿੱਚ ਤਿੰਨ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਤੇ ਜਿਹਦੇ ਵਿੱਚ ਕਾਂਗਰਸ 2 ਨੰਬਰ ਤੇ ਅਤੇ ਬੀਜੇਪੀ ਜਿਹੜੀ ਹੈ 3 ਨੰਬਰ ਤੇ ਨਜ਼ਰ ਆ ਰਹੀ ਹੈ। ਤਾਂ ਇਹ ਇੱਕ ਵੱਡਾ ਜਿਹੜਾ ਹੈ ਰਿਜ਼ਲਟ ਸਾਹਮਣੇ ਆ ਰਿਹਾ ਹੈ, ਕਿਉਂਕਿ ਜਿਸ ਤਰੀਕੇ ਨਾਲ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਲੜਾਈ ਸਰਕਾਰ ਵਰਸਸ ਕਾਂਗਰਸ ਸੀ, ਤਾਂ ਉਸ ਦੇ ਵਿੱਚ ਕਿਤੇ ਨਾ ਕਿਤੇ ਜਿੱਤ ਜਿਹੜੀ ਹੈ ਉਹ ਸਰਕਾਰ ਦੀ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਜਿਸ ਤਰੀਕੇ ਨਾਲ ਬਿਆਨਬਾਜ਼ੀ ਕੀਤੀ ਗਈ ਸੀ, ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ ਖੁਦ ਸੀਟ ਤੇ ਆ ਕੇ ਬੈਠ ਗਏ ਸੀ, ਤਾਂ ਉਸ ਦੇ ਨਤੀਜੇ ਆਣੇ ਸ਼ੁਰੂ ਹੋ ਗਏ ਨੇ। ਤਾਂ ਇਸ ਵੇਲੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਐਕਟਿਵ ਨਜ਼ਰ ਆ ਰਹੀ ਹੈ, ਅੱਗੇ ਚੱਲ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਇੱਥੇ ਪਹੁੰਚ ਚੁੱਕੇ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਮੈਡਮ, ਕਿਸ ਤਰ੍ਹਾਂ ਦੀ ਦੇਖਦੇ ਹੋ ਕਿ ਰਾਊਂਡ ਦੇ ਵਿੱਚ ਤਿੰਨ ਰਾਊਂਡ ਹੋ ਗਏ, ਲੀਡ ਆ ਰਹੀ, ਕੀ ਕਹੋਗੇ?
ਹਾਂਜੀ, ਬਿਲਕੁਲ, ਅਸੀਂ ਮਹਿੰਦਰ ਭਗਤ ਜੀ ਜੋ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਵੱਡੀ ਲੀਡ ਦੇ ਨਾਲ ਜਿੱਤਣਗੇ। ਭਗਵੰਤ ਮਾਨ ਜੀ ਦੀਆਂ ਜੋ ਵੀ ਕੀਤੇ ਕਾਰਗੁਜ਼ਾਰੀਆਂ, ਉਹਨਾਂ ਤੇ ਲੋਕਾਂ ਨੇ ਮੋਹਰ ਲਗਾਈ ਹੈ ਤੇ ਅੱਗੇ ਵੀ ਉਹਨਾਂ ਦੇ ਲੋਕਾਂ ਦੀ ਸੇਵਾ ਦੇ ਵਿੱਚ ਮਹਿੰਦਰ ਭਗਤ ਜੀ ਹਾਜ਼ਰ ਰਹਿਣਗੇ। ਤੇ ਜਿੱਦਾਂ ਕਿ ਸਾਡੇ ਭਗਵੰਤ ਮਾਨ ਜੀ ਨੇ, ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਕਿ ਐਮਐਲਏ ਬਣਾਉਣਾ ਤੁਹਾਡਾ ਕੰਮ ਹੈ ਤੇ ਉਸ ਤੋਂ ਬਾਅਦ ਦੀ ਪੌੜੀ ਚੜਾਉਣਾ ਮੇਰਾ ਕੰਮ ਹੈ, ਤੇ ਸਾਡੇ ਮਹਿੰਦਰ ਭਗਤ ਜੀ ਅਗਲੀ ਪੌੜੀ ਜ਼ਰੂਰ ਚੜ੍ਹਨਗੇ ਤੇ ਅਸੀਂ ਉਹਨਾਂ ਨੂੰ ਮੰਤਰੀ ਪਦ ਤੇ ਜਾਂਦੇ ਹੋਏ ਦੇਖਣਾ ਚਾਹੁੰਦੇ ਹਾਂ। ਤੇ ਅੱਜ ਅਸੀਂ ਵੱਡੀ ਲੀਡ ਨਾਲ ਜਿੱਤ ਰਹੇ ਹਾਂ ਤੇ ਸਾਰਿਆਂ ਦਾ ਮੂੰਹ ਮਿੱਠਾ ਕਰਵਾਵਾਂਗੇ ਤੇ ਤੁਸੀਂ ਵੀ ਸਾਡੀ ਖੁਸ਼ੀ ਵਿੱਚ ਜ਼ਰੂਰ ਸ਼ਾਮਿਲ ਹੋਣਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਇਸ ਵੇਲੇ ਜਲੰਧਰ ਦੇ ਖਾਲਸਾ ਕਾਲਜ ਵਿਖੇ ਮੌਜੂਦ ਹਾਂ। ਤਾਂ ਖਾਲਸਾ ਕਾਲਜ ਤੁਸੀਂ ਦੇਖੋ ਕਿ ਇਸ ਵੇਲੇ ਪੁਲਿਸ ਦੇ ਅਧਿਕਾਰੀ ਕੜੇ ਸੁਰੱਖਿਆ ਪ੍ਰਬੰਧਾਂ ਹੇਠ ਜਿਹੜਾ ਹੈ ਇੱਥੇ ਕਾਊਂਟਿੰਗ ਕਰਾਈ ਜਾ ਰਹੀ ਹੈ। ਤੇ ਕਾਊਂਟਿੰਗ ਦੇ ਵਿੱਚ ਦੱਸਣਾ ਚਾਹਾਂਗੇ ਤਕਰੀਬਨ ਤਿੰਨ ਰਾਊਂਡ ਦੀ ਜਿਹੜੀ ਇਸ ਵੇਲੇ ਕਾਊਂਟਿੰਗ ਹੋ ਚੁੱਕੀ ਹੈ, ਤਾਂ ਉਸ ਦੇ ਵਿੱਚ ਜਿਹੜਾ ਹੈ ਉਹ ਇਸ ਵੇਲੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਚੱਲ ਰਹੀ ਹੈ। ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ ਜਿਹੜੇ ਆਮ ਆਦਮੀ ਪਾਰਟੀ ਤੋਂ ਨੇ, ਕਿਉਂਕਿ ਇਸ ਵੇਲੇ ਜਿਹੜਾ ਟ੍ਰੈਂਡ ਆਮ ਆਦਮੀ ਪਾਰਟੀ ਦਾ ਹੈ। ਤੇ ਸਰ, ਕੀ ਕਹਿਣਾ ਚਾਹੋਗੇ ਇਸ ਵੇਲੇ?
ਸਾਰੇ ਤੇ ਕਹਿ ਰਹੇ ਭਗਤ ਜੀ ਦੀ ਮਤਲਬ ਸ਼ਰੀਫੀ ਕਰਕੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਇਮਾਨਦਾਰ ਦੇ ਨਾਲ। ਆਮ ਆਦਮੀ ਪਾਰਟੀ ਜਿਹੜੀ ਹੈਗੀ ਆ, ਇਮਾਨਦਾਰ ਦੀ ਪਾਰਟੀ ਹੈ, ਕੰਮ ਕਰਦੀ ਹੈ। ਉਹਨਾਂ ਨੇ 2.5 ਸਾਲਾਂ 'ਚ ਕੰਮ ਕੀਤੇ ਆ।
ਸ਼ੀਤਲ ਅੰਗੁਰਾਲ ਵੱਲੋਂ ਬੜੇ ਦਾਅਵੇ ਕੀਤੇ ਜਾ ਰਹੇ ਸੀ ਪੈਨ ਡਰਾਈਵ ਦੇ, ਉਹਦੇ ਕੀ ਕਹਿਣਾ ਚਾਹੋਗੇ?
ਸਰ ਦੇਖੋ, ਸ਼ੀਤਲ ਵੀ ਆਪਣਾ ਭਰਾ ਹੈਗਾ, ਆਪਾਂ ਉਸ ਬਾਰੇ ਨਹੀਂ ਕੁਛ ਵੀ ਕਹਿ ਸਕਦੇ, ਕਿਉਂਕਿ ਇਹ ਪਾਰਟੀ ਆਪਣੀ ਥਾਂ ਤੇ, ਪਿਆਰ ਆਪਣੀ ਥਾਂ ਤੇ ਵੀ।
ਅੱਛਾ ਜੀ।
ਅਸੀਂ ਕਿਸੇ ਵਰਖਲਾਫ ਨਹੀਂ ਕਿਸੇ ਨੂੰ ਕਹਿ ਸਕਦੇ, ਕਿਉਂਕਿ ਆ ਪਿਆਰ ਸਾਰਿਆਂ ਨਾਲ ਬਣਿਆ ਹੋਣਾ ਚਾਹੀਦਾ।
ਤੇ ਬਿਲਕੁਲ ਪੁਲਿਸ ਦੇ ਅਧਿਕਾਰੀ ਵੀ ਇਸ ਵੇਲੇ ਇੱਥੇ ਮੌਜੂਦ ਨੇ। ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਲਗਾਤਾਰ ਸੁਰੱਖਿਆ ਦੇ ਕੜੇ ਇੰਤਜ਼ਾਮਾਤ ਕੀਤੇ ਗਏ ਨੇ। ਖਾਲਸਾ ਕਾਲਜ, ਲਾਇਲਪੁਰ ਖਾਲਸਾ ਕਾਲਜ ਦੇ ਵਿੱਚ ਮੌਜੂਦ ਹਾਂ, ਤਾਂ ਇੱਥੇ ਮੀਡੀਆ ਦਾ ਵੀ ਜਮਾਵੜਾ ਹੈ। ਤੇ ਦੂਸਰੇ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਜਿਹੜੀ ਹੈ ਆਮ ਆਦਮੀ ਪਾਰਟੀ ਉਹ ਅੱਗੇ ਚੱਲਦੀ ਨਜ਼ਰ ਆ ਰਹੀ। ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅੰਮ੍ਰਿਤਸਰ, ਮਾਫ ਕਰ, ਜਲੰਧਰ ਤੋਂ ਦਿਖਾ ਰਹੇ ਹਾਂ ਤਸਵੀਰਾਂ। ਤਾਂ ਜਿਹੜਾ ਹੈ ਆਮ ਆਦਮੀ ਪਾਰਟੀ ਪਹਿਲੇ ਜਿਹੜੇ ਤਿੰਨ ਰੁਝਾਨ ਨੇ, ਪਹਿਲੇ ਜਿਹੜੇ ਤਿੰਨ ਜਿਹੜੀ ਕਾਊਂਟਿੰਗ ਹੋਈ ਆ, ਉਸ ਦੇ ਵਿੱਚ ਅੱਗੇ ਰਹੀ, ਕਿਉਂਕਿ ਪਹਿਲੇ ਹੀ ਜਦੋਂ ਐਂਟਰੀ ਹੁੰਦੀ ਹੈ, ਪਹਿਲਾ ਜਦੋਂ ਰਾਊਂਡ ਖੁੱਲਦਾ ਉਹ 'ਚ 2000, ਉਸ ਤੋਂ ਬਾਅਦ ਦੋ ਰਾਊਂਡ ਬਾਅਦ 6000 ਦੀ, ਉਸ ਤੋਂ ਬਾਅਦ ਹੋਰ ਵੀ ਲੀਡ ਵੱਧਦੀ ਨਜ਼ਰ ਆ ਰਹੀ ਹੈ। ਤਾਂ ਸਭ ਤੋਂ ਵੱਡੀ ਗੱਲ ਹੈ ਕਿ ਸ਼ੀਤਲ ਅੰਗੁਰਾਲ ਇਸ ਵੇਲੇ ਜਿਹੜੀ ਇੱਕ ਜੋ ਫਾਈਟ ਸੀਗੀ, ਉਹ ਸੀ ਸ਼ੀਤਲ ਅੰਗੁਰਾਲ ਤੇ ਆਮ ਆਦਮੀ ਪਾਰਟੀ ਵਿਚਾਲੇ, ਕਿਉਂਕਿ ਸ਼ੀਤਲ ਅੰਗੁਰਾਲ ਵੱਲੋਂ ਬਹੁਤ ਸਾਰੇ ਦਾਅਵੇ ਕੀਤੇ ਗਏ ਸੀ ਕਿ ਉਹਨਾਂ ਕੋਲ ਪੈਨ ਡਰਾਈਵ 'ਚ ਬਹੁਤ ਸਾਰੇ ਰਾਜ ਨੇ, ਜਿਨ੍ਹਾਂ ਨੂੰ ਖੋਲ੍ਹਣ ਵਾਸਤੇ ਉਹ ਇੱਕ ਚੌਂਕ 'ਚ ਇਕੱਤਰ ਹੋਏ। ਉਸ ਤੋਂ ਬਾਅਦ ਸਰਕਾਰ ਦੇ ਖਿਲਾਫ ਬਹੁਤ ਵੱਡਾ ਉਹਨਾਂ ਨੇ ਇੱਕ ਮੈਂਡੇਟ ਦੇਣ ਦੀ ਕੋਸ਼ਿਸ਼ ਕੀਤੀ, ਆਪਣੇ ਵਿਚਾਰ ਦੇਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਸ ਤੋਂ ਬਾਅਦ ਜਿਹੜਾ ਹੈ ਉਹ ਕਿਤੇ ਨਾ ਕਿਤੇ ਵਿਫਲ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਖੁਦ ਬੀਜੇਪੀ ਇਸ ਵੇਲੇ 3 ਨੰਬਰ ਤੇ ਹੈ। ਤਾਂ ਇਹ ਉਹ ਹਲਕਾ ਹੈ ਜਿੱਥੇ ਕਿ ਚਰਨਜੀਤ ਸਿੰਘ ਚੰਨੀ ਜੇਤੂ ਹੋਏ ਸਨ ਔਰ ਉਸ ਤੋਂ ਬਾਅਦ 2 ਨੰਬਰ ਤੇ ਇੱਥੇ ਬੀਜੇਪੀ ਸੀ ਔਰ 3 ਨੰਬਰ ਤੇ ਆਮ ਆਦਮੀ ਪਾਰਟੀ ਸੀ। ਆਮ ਆਦਮੀ ਪਾਰਟੀ ਮਹਿਜ਼ 17,000 ਵੋਟ ਤੱਕ ਸੀਮਿਤ ਰਹੀ ਸੀ ਔਰ ਤਕਰੀਬਨ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਜਿਹੜਾ ਫਾਸਲਾ ਸੀ, ਉਹ ਤਕਰੀਬਨ 25,000 ਵੋਟਾਂ ਦਾ ਸੀ। ਤੇ ਉਹ ਤਕਰੀਬਨ ਫਾਸਲਾ ਜਿਹੜਾ ਹੈ ਉਸ ਨੂੰ ਕਵਰ ਕਰਦੇ ਹੋਏ ਇਸ ਵੇਲੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜਿੱਤ ਸਕਦੀ ਹੈ, ਕਿਉਂਕਿ ਇਸ ਤਰ੍ਹਾਂ ਦੇ ਰੁਝਾਨ ਆ ਰਹੇ ਨੇ ਜਿਸ ਤਰੀਕੇ ਦੇ ਨਾਲ ਤਿੰਨ ਰਾਊਂਡ ਦੀ VOTING ਹੋਈ ਹੈ। ਤਾਂ ਕੁੱਲ ਮਿਲਾ ਕੇ ਅਗਰ ਗੱਲ ਕੀਤੀ ਜਾਵੇ ਤਾਂ ਜਲੰਧਰ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਔਰ ਥੋੜੀ ਦੇਰ 'ਚ ਹੋਰ ਨਤੀਜੇ ਆਣਗੇ, ਲਗਾਤਾਰ ਜਾਰੀ ਰਹਿਣਗੇ, ਪਰ ਫਿਲਹਾਲ ਪਹਿਲੇ ਤਿੰਨ ਚਰਨਾਂ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਔਰ ਕਾਂਗਰਸ 2 ਨੰਬਰ ਤੇ ਚੱਲਦੀ ਹੋਈ ਨਜ਼ਰ ਆ ਰਹੀ ਹੈ ਔਰ ਵਰਕਰ ਇੱਥੇ ਜੁੜਨੇ ਸ਼ੁਰੂ ਹੋ ਚੁੱਕੇ ਨੇ। ਤਾਂ ਆਉਣ ਵਾਲੇ ਸਮੇਂ 'ਚ ਇੱਥੇ ਖੁਸ਼ੀਆਂ ਵੀ ਹੋਣਗੀਆਂ। ਸਰ, ਕੀ ਕਹਿਣਾ ਚਾਹੋਗੇ ਜੀ?
ਹਾਂਜੀ।
ਕੀ ਕਹਿਣਾ ਚਾਹੋਗੇ ਜੀ?
ਮੈਂ ਜੀ ਸੁਭਾਸ਼ ਸ਼ਰਮਾ, ਸਟੇਟ ਜੁਆਇੰਟ ਸੈਕਟਰੀ, ਆਮ ਆਦਮੀ ਪਾਰਟੀ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਮਹਿੰਦਰ ਭਗਤ ਜੀ ਨੂੰ, ਸਾਡੇ ਆਮ ਆਦਮੀ ਪਾਰਟੀ ਦੇ ਨੂੰ, ਉਹਨਾਂ ਦੀ ਮਿਹਨਤ ਨੂੰ ਪਰਮਾਤਮਾ ਨੇ ਸਫਲ ਕੀਤਾ ਹੈ।
ਬਿਲਕੁਲ ਬਿਲਕੁਲ ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆ ਰਹੀਆਂ ਨੇ ਤੇ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਲੀਡਿੰਗ 'ਚ ਹੈ ਔਰ 1 ਨੰਬਰ ਤੇ ਆਮ ਆਦਮੀ ਪਾਰਟੀ ਔਰ 2 ਤੇ ਕਾਂਗਰਸ, 3 ਦੇ ਉੱਤੇ ਜਿਹੜਾ ਹੈ ਇਸ ਵੇਲੇ ਬੀਜੇਪੀ ਦੇ ਸ਼ੀਤਲ ਅੰਗੁਰਾਲ ਨਜ਼ਰ ਆ ਰਹੇ।
ਇੱਕ ਸ਼ਰਾਫਤ ਨੂੰ ਵੋਟ ਪਈ ਹੈ ਮੇਨ।
ਹੋਰ ਵੀ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਦੇਖ ਰਹੇ ਹੋ Great Punjab TV. ਤਾਂ ਇਸ ਤਰ੍ਹਾਂ ਹੋਰ ਵੀ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਜਲੰਧਰ।